ਪੰਜਾਬ ਦੀ ਪਹਿਲੀ M R I hi-tech machine ਪਹੁੰਚੀ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ। ਅ, ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਗਤ ਕਰਦਾ ਹੈ। ਜਿਵੇਂ ਕਿ ਪੰਜਾਬ ਸਰਕਾਰ ਦਾ ਸੁਪਨਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣ, ਅੱਜ ਇਸ ਦੇ ਚੱਲਦਿਆਂ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ M R I ਦੀ ਇੱਕ ਨਵੀਂ ਹਾਈਟੈਕ ਮਸ਼ੀਨ ਪਹੁੰਚੀ ਹੈ, ਜਿਸ ਦੀ ਲਾਗਤ ਉਨੱਤੀ ਕਰੋੜ ਦੇ ਕਰੀਬ ਹੈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹੋਏ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਦੱਸਿਆ ਕਿ ਸਰਕਾਰ ਦਾ ਅੱਜ ਸੁਪਨਾ ਹੈ ਕਿ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣੀਆਂ, ਜਿਸ ਦੇ ਤਹਿਤ ਹੀ ਇਹ ਜਰਮਨੀ ਤੋਂ ਮਸ਼ੀਨ ਲਿਆਂਦੀ ਗਈ ਹੈ। ਇਸ ਦੀ ਲਾਗਤ ਉਨੱਤੀ ਕਰੋੜ ਰੁਪਈਆ ਹੈ ਅਤੇ ਇਸ ਦੇ ਨਾਲ ਜਦੋਂ ਮਰੀਜ਼ਾਂ ਦੇ ਹੋਰ ਟੈਸਟਾਂ ਦੇ ਵਿੱਚ ਵੀ ਕਾਫੀ ਫਾਇਦਾ ਮਿਲੇਗਾ ਅਤੇ ਤਾਂ ਜੋ ਉਹਨਾਂ ਨੂੰ ਬਿਹਤਰ ਇਲਾਜ ਮਿਲ ਸਕੇ। ਅ, ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਅਤੇ ਪ੍ਰੋਫੈਸਰ ਯਸ਼ਪਾਲ ਨੇ।
ਦੇਖੋ, ਇਹ ਜਿਹੜੀ ਸਾਡੀ ਅੱਜ ਮਸ਼ੀਨ ਆਈ ਹੈ, ਅਸੀਂ ਪੰਜਾਬ ਦੇ ਵਿੱਚ ਪਹਿਲੇ ਆ ਉਨੱਤੀ ਕਰੋੜ ਪਚਾਸੀ ਲੱਖ ਦੀ ਲਾਗਤ ਦੇ ਨਾਲ ਜਿਹੜੀ ਸਾਡੀ ਇਹ ਚੌਂਹਠ ਲੇਅਰ ਦੀ ਜਿਹੜੀ ਸਾਡੀ ਜਿਹੜੀ ਆਪਣੀ ਅ, ਮਸ਼ੀਨ ਆਈ ਹੈ ਔਰ ਪੀਜੀਆਈ ਦੇ ਵਿੱਚ ਇਹਦੇ ਨਾਲ ਦੀ ਹੈਗੀ ਹੈ, ਪਰ ਪੰਜਾਬ ਦੇ ਵਿੱਚ ਕਿਸੇ ਵੀ ਹਸਪਤਾਲ ਜਾਂ ਪ੍ਰਾਈਵੇਟ ਜਾਂ ਸਰਕਾਰੀ ਹਸਪਤਾਲ 'ਚ ਇਹ ਨਹੀਂ ਹੈ। ਸੋ ਇਹ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ ਔਰ ਇਹਦੇ ਨਾਲ ਪੂਰੇ ਪੰਜਾਬ ਨੂੰ ਬੈਨੀਫਿਟ ਮਿਲੂਗਾ, ਕਿਉਂਕਿ ਜਿਹੜੇ ਸਰਕਾਰੀ ਅਹ, ਹਸਪਤਾਲਾਂ ਤੋਂ ਪੇਸ਼ੈਂਟ ਆ ਜਿਹੜੇ, ਤਕਰੀਬਨ ਅੱਧਾ ਪੰਜਾਬ ਸਾਡੇ ਕੋਲੇ ਰੈਫਰ ਹੋ ਕੇ ਆਉਂਦਾ ਹੈ, ਉਹ ਤਾਂ ਸਾਡੇ ਕੋਲੇ ਆਉਣਗੇ ਆਉਣਗੇ, ਤੇ ਦੂਜੇ ਜਿਹੜੇ ਸਾਡੇ ਮੈਡੀਕਲ ਕਾਲਜਾਂ ਚਾਹੇ ਅੰਮ੍ਰਿਤਸਰ ਹੈ, ਚਾਹੇ ਪਟਿਆਲਾ ਹੈ, ਜਦੋਂ ਕਿਤੇ ਉਹਨਾਂ ਦੇ ਕਿਸੇ ਪੇਸ਼ੈਂਟ ਦੀ ਕੋਈ ਉਸ ਤਰ੍ਹਾਂ ਦੀ ਪ੍ਰੋਬਲਮ ਹੋਊਗੀ ਜਿਹੜੀ ਉਹਨਾਂ ਦੇ ਟੈਸਟਾਂ ਦੇ ਵਿੱਚ ਨਹੀਂ ਆਉਂਦੀ, ਤਾਂ ਉਹ ਸਾਡੇ ਕੋਲੇ ਇੱਥੇ ਆ ਕੇ ਜਿਹੜਾ ਹੈ ਉਹ ਅ, ਆਪਦਾ ਜਿਹੜਾ ਟੈਸਟ ਕਰਾਉਣਗੇ ਔਰ ਉਹਨਾਂ ਨੂੰ ਇਹਦਾ ਬੈਨੀਫਿਟ ਮਿਲੂਗਾ, ਕਿਉਂਕਿ ਬਹੁਤ ਬਰੀਕੀ ਤੱਕ ਜਾ ਕੇ ਇਹਨੇ ਜਿਹੜਾ ਹੈ ਉਹ ਵਾਲ ਤੇ ਵੀ ਜਿਹੜੇ ਸੈਂਕੜੇ ਹਿੱਸੇ ਕਰਕੇ ਦਿਖਾ ਦੇਣੇ। ਸੋ ਇਸ ਤਰ੍ਹਾਂ ਦੀ ਜਿਹੜੀ ਇਹ ਮਸ਼ੀਨ ਆਉਣ ਨਾਲ ਜਿਹੜੇ ਪੂਰੇ ਪੰਜਾਬ ਦੇ ਲੋਕਾਂ ਨੂੰ ਬੈਨੀਫਿਟ
ਇਹਦੇ ਨਾਲ ਇਹਦੇ ਲਈ ਕੋਈ ਸਪੈਸ਼ਲ ਬਿਲਡਿੰਗ ਦਾ ਵੀ?
ਬਿਲਕੁਲ ਜੀ, ਬਿਲਕੁਲ। ਆ ਸੁਪਰ ਸਪੈਸ਼ਲਿਸਟ ਅਸੀਂ ਵਾਰਡ ਬਣਾ ਰਹੇ ਹਾਂ, ਇਹਦੇ ਵਿੱਚ ਇਹਨੂੰ ਅਸੀਂ ਇੰਸਟਾਲ ਕਰ ਰਹੇ ਹਾਂ। ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਇਹਨੇ ਚੱਲ ਪੈਣਾ। ਚੱਲ ਰਹੀ ਹੈ ਮਸ਼ੀਨ, ਆਈ ਜਰਮਨ ਤੋਂ ਚੱਲਦੀ ਹੀ ਆਈ, ਉੱਥੋਂ ਟੈਸਟ ਕਰਕੇ ਭੇਜੀ ਹੈ। ਹੁਣ ਇਹਨੇ ਇਸੇ ਤਰ੍ਹਾਂ ਐਜ਼ it is fit ਹੋ ਜਾਣਾ, ਬਸ ਫਿੱਟ ਤੇ ਕਰਨ ਤੇ ਟਾਈਮ ਲੱਗਣਾ। ਸਾਰਾ ਕੁਝ ਸਾਡਾ ਤਿਆਰ ਹੈ। ਇਹ ਸੁਪਰ ਸਪੈਸ਼ਲਿਸਟ ਜਿਹੜਾ ਸਾਡਾ ਹਸਪਤਾਲ ਹੈ, ਇਹ ਫਰੀਦਕੋਟ ਜਿਹੜਾ ਹੈ ਉਹ ਬਣ ਬਣ ਰਿਹਾ ਹੈ। ਉਹਦੇ ਵਿੱਚ ਇਹ ਜਿਹੜੀ ਸਾਡੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ।
ਐਮਐਲਏ ਸਾਹਿਬ, ਕੀ ਡਾਇਗਨੋਸ?
ਮੈਂ ਯਸ਼ਪਾਲ ਹਾਂ ਜੀ, ਲੈਕਚਰਰ ਰੇਡੀਓਲੋਜੀ ਡਿਪਾਰਟਮੈਂਟ। ਸਰ, ਇਹ ਭਗਵੰਤ ਮਾਨ ਸਾਹਿਬ ਜੀ ਦੀ ਸਰਕਾਰ ਨੇ ਜੋ ਹੈਲਥ ਤੇ ਫੋਕਸ ਕੀਤਾ ਹੈ, ਸਾਡੇ ਵੀਸੀ ਸਾਹਿਬ, ਸਾਡੇ ਐਮਐਲਏ ਸਾਹਿਬ ਦੇ ਇਹ ਅਣਥੱਕ ਪ੍ਰਯਾਸਾਂ ਨਾਲ ਜਿਹੜੀ ਇਹ ਥ੍ਰੀ ਟੈਸਲਾ ਮਸ਼ੀਨ, ਜੋ ਕਿ ਸੀਮਨਸ ਜਰਮਨੀ ਦੀ ਬਣੀ ਹੋਈ ਹੈ, ਚੌਂਹਠ ਚੈਨਲ ਮਸ਼ੀਨ ਹੈ ਇਹ। ਔਰ ਇਹ ਸਾਰੇ ਫਰੀਦਕੋਟ ਵਾਸੀਆਂ ਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਚੌਂਹਠ ਚੈਨਲ ਮਸ਼ੀਨ ਜੋ ਹੈ ਏਮਜ਼ ਬਠਿੰਡਾ ਤੱਕ ਅਵੇਲੇਬਲ ਨਹੀਂ ਹੈ। ਇਸ ਤੋਂ ਪਹਿਲਾਂ ਪੀਜੀਆਈ ਚੰਡੀਗੜ੍ਹ 'ਚ ਸੀ। ਉਨੱਤੀ ਕਰੋੜ ਪਚਾਸੀ ਲੱਖ ਦੀ ਲਾਗਤ ਨਾਲ ਇਹ ਪੰਜ ਸਾਲ ਦੀ ਵਾਰੰਟੀ ਦੇ ਨਾਲ ਇਹ ਮਸ਼ੀਨ ਖਰੀਦੀ ਗਈ ਹੈ।
ਇਹਦੇ 'ਚ ਲੀਵਰ ਦੇ ਪੇਸ਼ੈਂਟਸ ਵਾਸਤੇ, ਹੋਲ ਬੋਡੀ ਇਮੇਜਿੰਗ ਵਾਸਤੇ, ਕੈਂਸਰ ਦੇ ਪੇਸ਼ੈਂਟਸ ਵਾਸਤੇ, ਕਾਰਡੀਅਕ ਪੇਸ਼ੈਂਟਸ ਵਾਸਤੇ ਹਰ ਤਰ੍ਹਾਂ ਦੀ ਐਡਵਾਂਸ ਸਹੂਲਤ ਜਿਹੜੀ ਹੈ ਉਹ ਉਪਲਬਧ ਹੈ।
ਕਿਹਾ ਜਾ ਸਕਦਾ ਪੰਜਾਬ 'ਚ ਪਹਿਲੀ ਮਸ਼ੀਨ?
ਤੇ ਇਹ ਪੰਜਾਬ ਦੀ ਪਹਿਲੀ ਮਸ਼ੀਨ ਹੈ ਔਰ ਐਮਐਲਏ ਸਾਹਿਬ ਦਾ, ਵੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਸਰਕਾਰ ਤੋਂ ਬਾਰ-ਬਾਰ ਇਹਨਾਂ ਨੇ ਫੰਡ ਲਈ ਜਾ ਕੇ ਪ੍ਰਯਾਸ ਕੀਤੇ ਹੈ। ਇਹਨਾਂ ਦੇ ਪ੍ਰਯਾਸਾਂ ਸਦਕਾ ਜਿਹੜਾ ਇਹ ਮਸ਼ੀਨ ਸਾਡੇ ਤਾਈਂ ਪਹੁੰਚੀ ਹੈ।